ਮੁੱਖ ਮੰਤਰੀ ਸਾਹਿਬ ਖੁਦ ਇੱਥੇ ਆ ਕੇ ਪ੍ਰਚਾਰ ਵੀ ਕਰਕੇ ਗਏ ਨੇ ਤੇ ਕੁਝ ਉਮੀਦਵਾਰਾਂ ਨੇ ਸਿਆਸੀ ਡਰਾਮਾ ਵੀ ਖੇਡਿਆ। ਓਵਰਆਲ ਪਿਛਲੇ ਦਿਨਾਂ 'ਚ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਿਆ। ਹੁਣ ਜਨਤਾ ਹੀ ਇਸ ਦਾ ਫਤਵਾ ਦੇਵੇਗੀ ਤੇ 13 ਤਰੀਕ ਨੂੰ ਸਭ ਪਤਾ ਲੱਗੇਗਾ। ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਆਖਿਰਕਾਰ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ, ਜਿਸ 'ਚ 15 ਉਮੀਦਵਾਰਾਂ ਦੀ ਕਿਸਮਤ ਦਾ ਪਿਟਾਰਾ ਜਨਤਾ ਖੋਲ੍ਹੇਗੀ ਤੇ ਇਹ VOTING ਸ਼ਾਮ 6 ਵਜੇ ਤੱਕ ਚੱਲੇਗੀ। ਜੇਕਰ ਗੱਲ ਕਰੀਏ ਤੇ ਪਿਛਲੇ ਦਿਨਾਂ 'ਚ ਉਮੀਦਵਾਰਾਂ ਵੱਲੋਂ ਆਪਣੀ ਏੜੀ ਚੋਟੀ ਦਾ ਜ਼ੋਰ ਲਗਾਇਆ ਗਿਆ ਸੀ ਤੇ ਹੁਣ ਜਨਤਾ ਵੀ ਧੜਾਧੜ VOTING ਕਰ ਰਹੀ ਹੈ, ਜਿਸ ਦੇ ਨਤੀਜੇ 13 ਜੁਲਾਈ ਨੂੰ ਸਾਹਮਣੇ ਆ ਜਾਣਗੇ। ਪਿਛਲੀ ਵਾਰ ਹਲਕਾ ਵੈਸਟ ਦੀ ਜਨਤਾ ਨੇ ਆਮ ਆਦਮੀ ਪਾਰਟੀ ਦੇ ਸਾਬਕਾ ਉਮੀਦਵਾਰ ਸ਼ੀਤਲ ਅੰਗੁਰਾਲ ਨੂੰ ਭਾਰੀ ਵੋਟਾਂ ਦੇ ਕੇ ਜਿਤਾਇਆ ਸੀ, ਪਰ ਹੁਣ ਵੈਸਟ ਦੇ ਕਈ ਨੇਤਾ ਇੱਕ ਤੋਂ ਦੂਜੀ ਤੇ ਦੂਜੀ ਤੋਂ ਤੀਜੀ ਪਾਰਟੀ 'ਚ ਗਏ ਨੇ ਤੇ ਇਸ ਵਾਰ ਤਾਂ ਮੁੱਖ ਮੰਤਰੀ ਸਾਹਿਬ ਖੁਦ ਇੱਥੇ ਆ ਕੇ ਪ੍ਰਚਾਰ ਵੀ ਕਰਕੇ ਗਏ ਨੇ ਤੇ ਕੁਝ ਉਮੀਦਵਾਰਾਂ ਨੇ ਸਿਆਸੀ ਡਰਾਮਾ ਵੀ ਖੇਡਿਆ। ਓਵਰਆਲ ਪਿਛਲੇ ਦਿਨਾਂ 'ਚ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਿਆ। ਹੁਣ ਜਨਤਾ ਹੀ ਇਸ ਦਾ ਫਤਵਾ ਦੇਵੇਗੀ ਤੇ 13 ਤਰੀਕ ਨੂੰ ਸਭ ਪਤਾ ਲੱਗੇਗਾ। ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਆਖਿਰਕਾਰ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ, ਜਿਸ 'ਚ 15 ਉਮੀਦਵਾਰਾਂ ਦੀ ਕਿਸਮਤ ਦਾ ਪਿਟਾਰਾ ਜਨਤਾ ਖੋਲ੍ਹੇਗੀ ਤੇ ਇਹ VOTING ਸ਼ਾਮ 6 ਵਜੇ ਤੱਕ ਚੱਲੇਗੀ। ਜੇਕਰ ਗੱਲ ਕਰੀਏ ਤੇ ਪਿਛਲੇ ਦਿਨਾਂ 'ਚ ਉਮੀਦਵਾਰਾਂ ਵੱਲੋਂ ਆਪਣੀ ਏੜੀ ਚੋਟੀ ਦਾ ਜ਼ੋਰ ਲਗਾਇਆ ਗਿਆ ਸੀ ਤੇ ਹੁਣ ਜਨਤਾ ਵੀ ਧੜਾਧੜ VOTING ਕਰ ਰਹੀ ਹੈ, ਜਿਸ ਦੇ ਨਤੀਜੇ 13 ਜੁਲਾਈ ਨੂੰ ਸਾਹਮਣੇ ਆ ਜਾਣਗੇ। ਪਿਛਲੀ ਵਾਰ ਹਲਕਾ ਵੈਸਟ ਦੀ ਜਨਤਾ ਨੇ ਆਮ ਆਦਮੀ ਪਾਰਟੀ ਦੇ ਸਾਬਕਾ ਉਮੀਦਵਾਰ ਸ਼ੀਤਲ ਅੰਗੁਰਾਲ ਨੂੰ ਭਾਰੀ ਵੋਟਾਂ ਦੇ ਕੇ ਜਿਤਾਇਆ ਸੀ, ਪਰ ਹੁਣ ਵੈਸਟ ਦੇ ਕਈ ਨੇਤਾ ਇੱਕ ਤੋਂ ਦੂਜੀ ਤੇ ਦੂਜੀ ਤੋਂ ਤੀਜੀ ਪਾਰਟੀ 'ਚ ਗਏ ਨੇ ਤੇ ਇਸ ਵਾਰ ਤਾਂ ਮੁੱਖ ਮੰਤਰੀ ਸਾਹਿਬ ਖੁਦ ਇੱਥੇ ਆ ਕੇ ਪ੍ਰਚਾਰ ਵੀ ਕਰਕੇ ਗਏ ਨੇ ਤੇ ਕੁਝ ਉਮੀਦਵਾਰਾਂ ਨੇ ਸਿਆਸੀ ਡਰਾਮਾ ਵੀ ਖੇਡਿਆ। ਓਵਰਆਲ ਪਿਛਲੇ ਦਿਨਾਂ 'ਚ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਿਆ। ਹੁਣ ਜਨਤਾ ਹੀ ਇਸ ਦਾ ਫਤਵਾ ਦੇਵੇਗੀ ਤੇ 13 ਤਰੀਕ ਨੂੰ ਸਭ ਪਤਾ ਲੱਗੇਗਾ। ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਆਖਿਰਕਾਰ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ, ਜਿਸ 'ਚ 15 ਉਮੀਦਵਾਰਾਂ ਦੀ ਕਿਸਮਤ ਦਾ ਪਿਟਾਰਾ ਜਨਤਾ ਖੋਲ੍ਹੇਗੀ ਤੇ ਇਹ VOTING ਸ਼ਾਮ 6 ਵਜੇ ਤੱਕ ਚੱਲੇਗੀ। ਜੇਕਰ ਗੱਲ ਕਰੀਏ ਤੇ ਪਿਛਲੇ ਦਿਨਾਂ 'ਚ ਉਮੀਦਵਾਰਾਂ ਵੱਲੋਂ ਆਪਣੀ ਏੜੀ ਚੋਟੀ ਦਾ ਜ਼ੋਰ ਲਗਾਇਆ ਗਿਆ ਸੀ ਤੇ ਹੁਣ ਜਨਤਾ ਵੀ ਧੜਾਧੜ VOTING ਕਰ ਰਹੀ ਹੈ, ਜਿਸ ਦੇ ਨਤੀਜੇ 13 ਜੁਲਾਈ ਨੂੰ ਸਾਹਮਣੇ ਆ ਜਾਣਗੇ। ਪਿਛਲੀ ਵਾਰ ਹਲਕਾ ਵੈਸਟ ਦੀ ਜਨਤਾ ਨੇ ਆਮ ਆਦਮੀ ਪਾਰਟੀ ਦੇ ਸਾਬਕਾ ਉਮੀਦਵਾਰ ਸ਼ੀਤਲ ਅੰਗੁਰਾਲ ਨੂੰ ਭਾਰੀ ਵੋਟਾਂ ਦੇ ਕੇ ਜਿਤਾਇਆ ਸੀ, ਪਰ ਹੁਣ ਵੈਸਟ ਦੇ ਕਈ ਨੇਤਾ ਇੱਕ ਤੋਂ ਦੂਜੀ ਤੇ ਦੂਜੀ ਤੋਂ ਤੀਜੀ ਪਾਰਟੀ 'ਚ ਗਏ ਨੇ ਤੇ ਇਸ ਵਾਰ ਤਾਂ ਮੁੱਖ ਮੰਤਰੀ ਸਾਹਿਬ ਖੁਦ ਇੱਥੇ ਆ ਕੇ ਪ੍ਰਚਾਰ ਵੀ ਕਰਕੇ ਗਏ ਨੇ ਤੇ ਕੁਝ ਉਮੀਦਵਾਰਾਂ ਨੇ ਸਿਆਸੀ ਡਰਾਮਾ ਵੀ ਖੇਡਿਆ। ਓਵਰਆਲ ਪਿਛਲੇ ਦਿਨਾਂ 'ਚ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਿਆ। ਹੁਣ ਜਨਤਾ ਹੀ ਇਸ ਦਾ ਫਤਵਾ ਦੇਵੇਗੀ ਤੇ 13 ਤਰੀਕ ਨੂੰ ਸਭ ਪਤਾ ਲੱਗੇਗਾ। ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਆਖਿਰਕਾਰ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਿਆ ਹੈ, ਜਿਸ 'ਚ 15 ਉਮੀਦਵਾਰਾਂ ਦੀ ਕਿਸਮਤ ਦਾ ਪਿਟਾਰਾ ਜਨਤਾ ਖੋਲ੍ਹੇਗੀ ਤੇ ਇਹ VOTING ਸ਼ਾਮ 6 ਵਜੇ ਤੱਕ ਚੱਲੇਗੀ। ਜੇਕਰ ਗੱਲ ਕਰੀਏ ਤੇ ਪਿਛਲੇ ਦਿਨਾਂ 'ਚ ਉਮੀਦਵਾਰਾਂ ਵੱਲੋਂ ਆਪਣੀ ਏੜੀ ਚੋਟੀ ਦਾ ਜ਼ੋਰ ਲਗਾਇਆ ਗਿਆ ਸੀ ਤੇ ਹੁਣ ਜਨਤਾ ਵੀ ਧੜਾਧੜ VOTING ਕਰ ਰਹੀ ਹੈ, ਜਿਸ ਦੇ ਨਤੀਜੇ 13 ਜੁਲਾਈ ਨੂੰ ਸਾਹਮਣੇ ਆ ਜਾਣਗੇ।
ਪਿਛਲੀ ਵਾਰ ਹਲਕਾ ਵੈਸਟ ਦੀ ਜਨਤਾ ਨੇ ਆਮ ਆਦਮੀ ਪਾਰਟੀ ਦੇ ਸਾਬਕਾ ਉਮੀਦਵਾਰ ਸ਼ੀਤਲ ਅੰਗੁਰਾਲ ਨੂੰ ਭਾਰੀ ਵੋਟਾਂ ਦੇ ਕੇ ਜਿਤਾਇਆ ਸੀ, ਪਰ ਹੁਣ ਵੈਸਟ ਦੇ ਕਈ ਨੇਤਾ ਇੱਕ ਤੋਂ ਦੂਜੀ ਤੇ ਦੂਜੀ ਤੋਂ ਤੀਜੀ ਪਾਰਟੀ 'ਚ ਗਏ ਨੇ ਤੇ ਇਸ ਵਾਰ ਤਾਂ ਮੁੱਖ ਮੰਤਰੀ ਸਾਹਿਬ ਖੁਦ ਇੱਥੇ ਆ ਕੇ ਪ੍ਰਚਾਰ ਵੀ ਕਰਕੇ ਗਏ ਨੇ ਤੇ ਕੁਝ ਉਮੀਦਵਾਰਾਂ ਨੇ ਸਿਆਸੀ ਡਰਾਮਾ ਵੀ ਖੇਡਿਆ। ਓਵਰਆਲ ਪਿਛਲੇ ਦਿਨਾਂ 'ਚ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਿਆ। ਹੁਣ ਜਨਤਾ ਹੀ ਇਸ ਦਾ ਫਤਵਾ ਦੇਵੇਗੀ ਤੇ 13 ਤਰੀਕ ਨੂੰ ਸਭ ਪਤਾ ਲੱਗੇਗਾ। ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਆਖਿਰਕਾਰ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਾ ਹੈ, ਜਿਸ 'ਚ 15 ਉਮੀਦਵਾਰਾਂ ਦੀ ਕਿਸਮਤ ਦਾ ਪਿਟਾਰਾ ਜਨਤਾ ਖੋਲ੍ਹੇਗੀ ਤੇ ਇਹ VOTING ਸ਼ਾਮ 6 ਵਜੇ ਤੱਕ ਚੱਲੇਗੀ। ਜੇਕਰ ਗੱਲ ਕਰੀਏ ਤੇ ਪਿਛਲੇ ਦਿਨਾਂ 'ਚ ਉਮੀਦਵਾਰਾਂ ਵੱਲੋਂ ਆਪਣੀ ਏੜੀ ਚੋਟੀ ਦਾ ਜ਼ੋਰ ਲਗਾਇਆ ਗਿਆ ਸੀ ਤੇ ਹੁਣ ਜਨਤਾ ਵੀ ਧੜਾਧੜ VOTING ਕਰ ਰਹੀ ਹੈ, ਜਿਸ ਦੇ ਨਤੀਜੇ 13 ਜੁਲਾਈ ਨੂੰ ਸਾਹਮਣੇ ਆ ਜਾਣਗੇ। ਪਿਛਲੀ ਵਾਰ ਹਲਕਾ ਵੈਸਟ ਦੀ ਜਨਤਾ ਨੇ ਆਮ ਆਦਮੀ ਪਾਰਟੀ ਦੇ ਸਾਬਕਾ ਉਮੀਦਵਾਰ ਸ਼ੀਤਲ ਅੰਗੁਰਾਲ ਨੂੰ ਭਾਰੀ ਵੋਟਾਂ ਦੇ ਕੇ ਜਿਤਾਇਆ ਸੀ, ਪਰ ਹੁਣ ਵੈਸਟ ਦੇ ਕਈ ਨੇਤਾ ਇੱਕ ਤੋਂ ਦੂਜੀ ਤੇ ਦੂਜੀ ਤੋਂ ਤੀਜੀ ਪਾਰਟੀ 'ਚ ਗਏ ਨੇ ਤੇ ਇਸ ਵਾਰ ਤਾਂ ਮੁੱਖ ਮੰਤਰੀ ਸਾਹਿਬ ਖੁਦ ਇੱਥੇ ਆ ਕੇ ਪ੍ਰਚਾਰ ਵੀ ਕਰਕੇ ਗਏ ਨੇ ਤੇ ਕੁਝ ਉਮੀਦਵਾਰਾਂ ਨੇ ਸਿਆਸੀ ਡਰਾਮਾ ਵੀ ਖੇਡਿਆ। ਓਵਰਆਲ ਪਿਛਲੇ ਦਿਨਾਂ 'ਚ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਿਆ। ਹੁਣ ਜਨਤਾ ਹੀ ਇਸ ਦਾ ਫਤਵਾ ਦੇਵੇਗੀ ਤੇ 13 ਤਰੀਕ ਨੂੰ ਸਭ ਪਤਾ ਲੱਗੇਗਾ। ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਆਖਿਰਕਾਰ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਾ ਹੈ, ਜਿਸ 'ਚ 15 ਉਮੀਦਵਾਰਾਂ ਦੀ ਕਿਸਮਤ ਦਾ ਪਿਟਾਰਾ ਜਨਤਾ ਖੋਲ੍ਹੇਗੀ ਤੇ ਇਹ VOTING ਸ਼ਾਮ 6 ਵਜੇ ਤੱਕ ਚੱਲੇਗੀ। ਜੇਕਰ ਗੱਲ ਕਰੀਏ ਤੇ ਪਿਛਲੇ ਦਿਨਾਂ 'ਚ ਉਮੀਦਵਾਰਾਂ ਵੱਲੋਂ ਆਪਣੀ ਏੜੀ ਚੋਟੀ ਦਾ ਜ਼ੋਰ ਲਗਾਇਆ ਗਿਆ ਸੀ ਤੇ ਹੁਣ ਜਨਤਾ ਵੀ ਧੜਾਧੜ VOTING ਕਰ ਰਹੀ ਹੈ, ਜਿਸ ਦੇ ਨਤੀਜੇ 13 ਜੁਲਾਈ ਨੂੰ ਸਾਹਮਣੇ ਆ ਜਾਣਗੇ। ਪਿਛਲੀ ਵਾਰ ਹਲਕਾ ਵੈਸਟ ਦੀ ਜਨਤਾ ਨੇ ਆਮ ਆਦਮੀ ਪਾਰਟੀ ਦੇ ਸਾਬਕਾ ਉਮੀਦਵਾਰ ਸ਼ੀਤਲ ਅੰਗੁਰਾਲ ਨੂੰ ਭਾਰੀ ਵੋਟਾਂ ਦੇ ਕੇ ਜਿਤਾਇਆ ਸੀ, ਪਰ ਹੁਣ ਵੈਸਟ ਦੇ ਕਈ ਨੇਤਾ ਇੱਕ ਤੋਂ ਦੂਜੀ ਤੇ ਦੂਜੀ ਤੋਂ ਤੀਜੀ ਪਾਰਟੀ 'ਚ ਗਏ ਨੇ ਤੇ ਇਸ ਵਾਰ ਤਾਂ ਮੁੱਖ ਮੰਤਰੀ ਸਾਹਿਬ ਖੁਦ ਇੱਥੇ ਆ ਕੇ ਪ੍ਰਚਾਰ ਵੀ ਕਰਕੇ ਗਏ ਨੇ ਤੇ ਕੁਝ ਉਮੀਦਵਾਰਾਂ ਨੇ ਸਿਆਸੀ ਡਰਾਮਾ ਵੀ ਖੇਡਿਆ। ਓਵਰਆਲ ਪਿਛਲੇ ਦਿਨਾਂ 'ਚ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਿਆ। ਹੁਣ ਜਨਤਾ ਹੀ ਇਸ ਦਾ ਫਤਵਾ ਦੇਵੇਗੀ ਤੇ 13 ਤਰੀਕ ਨੂੰ ਸਭ ਪਤਾ ਲੱਗੇਗਾ। ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਆਖਿਰਕਾਰ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਾ ਹੈ, ਜਿਸ 'ਚ 15 ਉਮੀਦਵਾਰਾਂ ਦੀ ਕਿਸਮਤ ਦਾ ਪਿਟਾਰਾ ਜਨਤਾ ਖੋਲ੍ਹੇਗੀ ਤੇ ਇਹ VOTING ਸ਼ਾਮ 6 ਵਜੇ ਤੱਕ ਚੱਲੇਗੀ। ਜੇਕਰ ਗੱਲ ਕਰੀਏ ਤੇ ਪਿਛਲੇ ਦਿਨਾਂ 'ਚ ਉਮੀਦਵਾਰਾਂ ਵੱਲੋਂ ਆਪਣੀ ਏੜੀ ਚੋਟੀ ਦਾ ਜ਼ੋਰ ਲਗਾਇਆ ਗਿਆ ਸੀ ਤੇ ਹੁਣ ਜਨਤਾ ਵੀ ਧੜਾਧੜ VOTING ਕਰ ਰਹੀ ਹੈ, ਜਿਸ ਦੇ ਨਤੀਜੇ 13 ਜੁਲਾਈ ਨੂੰ ਸਾਹਮਣੇ ਆ ਜਾਣਗੇ। ਪਿਛਲੀ ਵਾਰ ਹਲਕਾ ਵੈਸਟ ਦੀ ਜਨਤਾ ਨੇ ਆਮ ਆਦਮੀ ਪਾਰਟੀ ਦੇ ਸਾਬਕਾ ਉਮੀਦਵਾਰ ਸ਼ੀਤਲ ਅੰਗੁਰਾਲ ਨੂੰ ਭਾਰੀ ਵੋਟਾਂ ਦੇ ਕੇ ਜਿਤਾਇਆ ਸੀ, ਪਰ ਹੁਣ ਵੈਸਟ ਦੇ ਕਈ ਨੇਤਾ ਇੱਕ ਤੋਂ ਦੂਜੀ ਤੇ ਦੂਜੀ ਤੋਂ ਤੀਜੀ ਪਾਰਟੀ 'ਚ ਗਏ ਨੇ ਤੇ ਇਸ ਵਾਰ ਤਾਂ ਮੁੱਖ ਮੰਤਰੀ ਸਾਹਿਬ ਖੁਦ ਇੱਥੇ ਆ ਕੇ ਪ੍ਰਚਾਰ ਵੀ ਕਰਕੇ ਗਏ ਨੇ ਤੇ ਕੁਝ ਉਮੀਦਵਾਰਾਂ ਨੇ ਸਿਆਸੀ ਡਰਾਮਾ ਵੀ ਖੇਡਿਆ। ਓਵਰਆਲ ਪਿਛਲੇ ਦਿਨਾਂ 'ਚ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਿਆ। ਹੁਣ ਜਨਤਾ ਹੀ ਇਸ ਦਾ ਫਤਵਾ ਦੇਵੇਗੀ ਤੇ 13 ਤਰੀਕ ਨੂੰ ਸਭ ਪਤਾ ਲੱਗੇਗਾ। ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਆਖਿਰਕਾਰ ਵੋਟਾਂ ਪੈਣ ਦਾ ਸਿਲਸਿਲਾ ਸ਼ੁਰੂ ਹੋ ਚੁੱਕਾ ਹੈ, ਜਿਸ 'ਚ 15 ਉਮੀਦਵਾਰਾਂ ਦੀ ਕਿਸਮਤ ਦਾ ਪਿਟਾਰਾ ਜਨਤਾ ਖੋਲ੍ਹੇਗੀ ਤੇ ਇਹ VOTING ਸ਼ਾਮ 6 ਵਜੇ ਤੱਕ ਚੱਲੇਗੀ। ਜੇਕਰ ਗੱਲ ਕਰੀਏ ਤੇ ਪਿਛਲੇ ਦਿਨਾਂ 'ਚ ਉਮੀਦਵਾਰਾਂ ਵੱਲੋਂ ਆਪਣੀ ਏੜੀ ਚੋਟੀ ਦਾ ਜ਼ੋਰ ਲਗਾਇਆ ਗਿਆ ਸੀ ਤੇ ਹੁਣ ਜਨਤਾ ਵੀ ਧੜਾਧੜ VOTING ਕਰ ਰਹੀ ਹੈ, ਜਿਸ ਦੇ ਨਤੀਜੇ 13 ਜੁਲਾਈ ਨੂੰ ਸਾਹਮਣੇ ਆ ਜਾਣਗੇ।
ਪਿਛਲੀ ਵਾਰ ਹਲਕਾ ਵੈਸਟ ਦੀ ਜਨਤਾ ਨੇ ਆਮ ਆਦਮੀ ਪਾਰਟੀ ਦੇ ਸਾਬਕਾ ਉਮੀਦਵਾਰ ਸ਼ੀਤਲ ਅੰਗੁਰਾਲ ਨੂੰ ਭਾਰੀ ਵੋਟਾਂ ਦੇ ਕੇ ਜਿਤਾਇਆ ਸੀ, ਪਰ ਹੁਣ ਵੈਸਟ ਦੇ ਕਈ ਨੇਤਾ ਇੱਕ ਤੋਂ ਦੂਜੀ ਤੇ ਦੂਜੀ ਤੋਂ ਤੀਜੀ ਪਾਰਟੀ 'ਚ ਗਏ ਨੇ ਤੇ ਇਸ ਵਾਰ ਤਾਂ ਮੁੱਖ ਮੰਤਰੀ ਸਾਹਿਬ ਖੁਦ ਇੱਥੇ ਆ ਕੇ ਪ੍ਰਚਾਰ ਵੀ ਕਰਕੇ ਗਏ ਨੇ ਤੇ।